ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇੱਕ ਬਹੁਤ ਵੱਡੀ ਸਮੱਸਿਆ ਜਿਸ ਤੋਂ ਪੂਰਾ ਹਿੰਦੁਸਤਾਨ ਤਰਸਤ ਹੈ, ਉਸ ਬਾਰੇ ਭਾਰਤ ਦੀ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਫੈਸਲਾ ਦਿੱਤਾ ਹੈ ਤੇ ਬਹੁਤ ਹੀ ਤਿੱਖੀ ਟਿੱਪਣੀ ਕੀਤੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅਵਾਰਾ ਕੁੱਤਿਆਂ ਦੇ ਆਤੰਕ ਦੀ। ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਸ਼ਹਿਰ, ਕੋਈ ਵੀ ਸੂਬਾ ਅਜਿਹਾ ਨਹੀਂ ਹੋਏਗਾ ਜਿੱਥੇ ਅਵਾਰਾ ਕੁੱਤਿਆਂ ਦੇ ਆਤੰਕ ਤੋਂ ਲੋਕ ਪਰੇਸ਼ਾਨ ਨਹੀਂ ਨੇ। ਕਈ ਥਾਵਾਂ ਤੋਂ ਮੌਤਾਂ ਦੀਆਂ ਖਬਰਾਂ ਵੀ ਆਈਆਂ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਖੁਦ ਹੀ ਸੂਓ ਮੋਟੋ ਲਿਆ, ਯਾਨੀ ਖੁਦ ਹੀ ਸੰਗਿਆਨ ਲਿਆ ਤੇ ਇਸ ਪੂਰੇ ਕੇਸ ਨੂੰ ਪਰਸੂ ਕੀਤਾ। ਇੱਕ ਅਦਾਲਤ ਦਾ ਮਿੱਤਰ ਵਕੀਲ ਵੀ ਇਸ ਦੇ ਵਿੱਚ ਤਾਇਨਾਤ ਕੀਤਾ ਗਿਆ ਤੇ ਅੱਜ ਜੋ ਫੈਸਲਾ ਦਿੱਤਾ ਗਿਆ ਉਹ ਬੇਹੱਦ ਹੀ ਵੱਡਾ ਫੈਸਲਾ ਹੈ। ਫੈਸਲਾ ਇਹ ਦਿੱਤਾ ਗਿਆ ਕਿ ਦਿੱਲੀ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ, ਦਿੱਲੀ ਹੈ, ਗੁੜਗਾਂਵ ਹੈ, ਨੋਇਡਾ ਹੈ, ਗਾਜ਼ੀਆਬਾਦ ਹੈ, ਇਹਨਾਂ ਸਾਰੇ ਇਲਾਕਿਆਂ ਤੋਂ ਅਗਲੇ ਚਾਰ ਘੰਟਿਆਂ ਦੇ ਅੰਦਰ ਅੰਦਰ ਜੋ ਅਵਾਰਾ ਕੁੱਤੇ ਨੇ ਗਲੀਆਂ ਦੇ ਵਿੱਚ ਫਿਰ ਰਹੇ ਨੇ, ਉਹਨਾਂ ਨੂੰ ਚੁੱਕਣਾ ਸ਼ੁਰੂ ਕਰੋ ਤੇ ਚੁੱਕ ਕੇ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਤੁਰੰਤ ਲੈ ਕੇ ਜਾਇਆ ਜਾਵੇ ਤੇ ਅਗਲੇ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਉਹਨਾਂ ਦੇ ਰੱਖ ਰਖਾਅ, ਉਹਨਾਂ ਦੀ ਦੇਖਭਾਲ ਦੇ ਲਈ ਤੇ ਉਹਨਾਂ ਦੀ ਸਟਰਲਾਈਜੇਸ਼ਨ ਯਾਨੀ ਨਸਬੰਦੀ ਦੇ ਤਹਿਤ ਜਿੰਨੇ ਵੀ ਕੰਮ ਕੀਤੇ ਜਾਂਦੇ ਨੇ ਉਸ ਨੂੰ ਯਕੀਨੀ ਬਣਾਇਆ ਜਾਵੇ। ਸੁਪਰੀਮ ਕੋਰਟ ਨੇ ਇੱਕ ਹੋਰ ਬਹੁਤ ਵੱਡੀ ਗੱਲ ਕਹੀ ਹੈ, ਤੁਹਾਨੂੰ ਇੱਕ ਸਿਲਸਿਲੇਵਾਰ ਵੀ ਦੱਸਾਂਗੇ, ਪਰ ਮੋਟੀ-ਮੋਟੀ ਗੱਲ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਉਹਨਾਂ ਸਾਰੇ ਪਸ਼ੂ ਪ੍ਰੇਮੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਜੋ ਇਹ ਕਹਿੰਦੇ ਨੇ ਕਿ ਅਵਾਰਾ ਕੁੱਤਿਆਂ ਨੂੰ ਇੱਕ ਥਾਂ ਤੋਂ ਚੁੱਕ ਕੇ ਦੂਜੇ ਥਾਂ ਤੇ ਨਹੀਂ ਲੈ ਕੇ ਜਾਣਾ ਚਾਹੀਦਾ। ਪਰ ਸੁਪਰੀਮ ਕੋਰਟ ਨੇ ਇੱਕੋ ਇੱਕ ਸਵਾਲ ਪੁੱਛਿਆ ਕਿ ਕੀ ਤੁਹਾਡੇ ਪਸ਼ੂ ਪ੍ਰੇਮ ਕਰਕੇ ਜਿਹੜੇ ਬੱਚਿਆਂ ਨੂੰ, ਜਿਹੜੇ ਬਜ਼ੁਰਗਾਂ ਨੂੰ ਕੁੱਤੇ ਨਿਸ਼ਾਨਾ ਬਣਾਉਂਦੇ ਨੇ ਜਾਂ ਜਿਨ੍ਹਾਂ ਦੀ ਜ਼ਿੰਦਗੀਆਂ ਖਤਮ ਹੋ ਗਈਆਂ, ਉਹ ਜ਼ਿੰਦਗੀਆਂ ਤੁਸੀਂ ਵਾਪਸ ਲੈ ਕੇ ਆ ਸਕਦੇ ਹੋ? ਇਸ ਦੇ ਉੱਪਰ ਸੁਪਰੀਮ ਕੋਰਟ ਨੇ ਜੋ ਤਲਖੀ ਦਿਖਾਈ ਉਹ ਬੇਹੱਦ ਅਹਿਮ ਹੈ ਤੇ ਉਹਨਾਂ ਸਾਰੇ ਲੋਕਾਂ ਦੇ ਲਈ ਰਾਹਤ ਦੀ ਗੱਲ ਹੈ ਜੋ ਲੋਕ ਕੁੱਤਿਆਂ ਦੇ ਆਤੰਕ ਤੋਂ ਪਰੇਸ਼ਾਨ ਨੇ। ਅਕਸਰ ਤੁਸੀਂ ਪੰਜਾਬ ਹੋਵੇ ਜਾਂ ਕੋਈ ਹੋਰ ਸੂਬਾ ਹੋਵੇ, ਕੋਈ ਵੀ ਕਸਬਾ ਹੋਵੇ, ਕੋਈ ਵੀ ਪਿੰਡ ਹੋਵੇ, ਜਿੱਥੇ ਅਵਾਰਾ ਕੁੱਤਿਆਂ ਵੱਲੋਂ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜਾਂ ਇਕੱਲੇ ਸ਼ਖਸ ਨੂੰ ਦੇਖ ਕੇ ਉਸ ਦੇ ਉੱਪਰ ਹਮਲਾ ਕਰਨ ਦੀਆਂ ਖਬਰਾਂ ਨਾ ਦੇਖੀਆਂ ਹੋਣ। ਲੁਧਿਆਣਾ ਦੇ ਵਿੱਚ ਵੀ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਜਿਹੀਆਂ ਖਬਰਾਂ ਆਈਆਂ ਕਿ ਛੋਟੇ ਬੱਚਿਆਂ ਨੂੰ ਤੇ ਬਜ਼ੁਰਗਾਂ ਦੇ ਮਾਰ ਕੇ ਅੱਧੀਆਂ ਲਾਸ਼ਾਂ ਵੀ ਕੁੱਤੇ ਖਾ ਗਏ। ਇਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਸੀ ਤੇ ਲੋਕਾਂ ਨੂੰ ਜਦੋਂ ਇਹ ਗੱਲ ਹੋਈ ਤਾਂ ਲੋਕਾਂ ਨੇ ਕਿਹਾ ਕਿ ਇਸ ਦਾ ਹੱਲ ਕੀ ਹੈ? ਇਸ ਦਾ ਹੱਲ ਸਿਰਫ ਔਰ ਸਿਰਫ ਸਰਕਾਰ ਤੇ ਅਦਾਲਤ ਕਰ ਸਕਦੀ ਤੇ ਅੱਜ ਸੁਪਰੀਮ ਕੋਰਟ ਨੇ ਇਹ ਹੱਲ ਕੱਢ ਦਿੱਤਾ ਤੇ ਦਿੱਲੀ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਲਈ ਇਹ ਫੈਸਲਾ ਸੁਣਾਇਆ। ਜੇ ਸੁਪਰੀਮ ਕੋਰਟ ਇਹ ਫੈਸਲਾ ਸੁਣਾ ਰਿਹਾ ਹੈ ਤਾਂ ਇਹ ਫੈਸਲਾ ਇੱਕ ਪ੍ਰੈਸੀਡੈਂਟ ਬਣ ਜਾਏਗਾ, ਯਾਨੀ ਇਹ ਇੱਕ ਰਵਾਇਤ ਬਣੇਗੀ ਸਾਰੇ ਸੂਬਿਆਂ ਦੇ ਲਈ ਜਿੱਥੇ ਇਹ ਕੇਸ ਲੜਿਆ ਜਾ ਸਕਦਾ ਤੇ ਅਵਾਰਾ ਕੁੱਤਿਆਂ ਦੇ ਆਤੰਕ ਤੋਂ ਬਚਾਇਆ ਜਾ ਸਕਦਾ। ਇਸ ਵੇਲੇ ਹਿੰਦੁਸਤਾਨ ਦੀ ਸਭ ਤੋਂ ਵੱਡੀ ਗੱਲ ਇਹ ਹੈ ਆਮ ਆਦਮੀ ਨਾਲ ਜੁੜੀ ਹੋਈ ਕਿ ਅਵਾਰਾ ਕੁੱਤਿਆਂ ਦੇ ਜੋ ਆਤੰਕ ਹੈ ਉਸ ਤੋਂ ਤੁਸੀਂ ਹੁਣ ਕਿਤੇ ਨਾ ਕਿਤੇ ਉਸ ਤੋਂ ਹੁਣ ਆਜ਼ਾਦੀ ਪਾ ਸਕਦੇ ਹੋ। ਸੁਪਰੀਮ ਕੋਰਟ ਨੇ ਅੱਜ ਅਦਾਲਤ ਦੇ ਵਿੱਚ ਕੀ ਕੁਝ ਕਿਹਾ ਉਹ ਤੁਹਾਨੂੰ ਇੱਕ ਇੱਕ ਕਰਕੇ ਦੱਸੀਏ, ਸਿਲਸਿਲੇਵਾਰ ਦੱਸੀਏ। ਸੁਪਰੀਮ ਕੋਰਟ ਨੇ ਜਿਹੜੀਆਂ ਗਿਆਰਾਂ ਗੱਲਾਂ ਕਹੀਆਂ ਉਹ ਗੱਲਾਂ ਤੋਂ ਤੁਸੀਂ ਨੋਟ ਜ਼ਰੂਰ ਕਰਨਾ ਤੇ ਅੱਗੇ ਤੋਂ ਪ੍ਰਸ਼ਾਸਨ ਤੋਂ ਇਸ ਬਾਰੇ ਸਵਾਲ ਪੁੱਛਣ ਜੋਗੇ ਤੁਸੀਂ ਰਹੋਗੇ। ਤਾਂ ਸੁਪਰੀਮ ਕੋਰਟ ਨੇ ਸਭ ਤੋਂ ਪਹਿਲੀ ਗੱਲ ਕਹੀ, ਜਿਹੜੀ ਸਭ ਤੋਂ ਪਹਿਲੀ ਗੱਲ ਕੋਰਟ ਨੇ ਕਹੀ, ਦਿੱਲੀ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਸਾਰੇ ਅਵਾਰਾ ਕੁੱਤਿਆਂ ਨੂੰ ਕਾਬੂ ਕਰਕੇ ਕਿਸੇ ਹੋਰ ਥਾਂ ਤੇ ਲੈ ਕੇ ਜਾਇਆ ਜਾਵੇ, ਇਹ ਸਖਤ ਆਦੇਸ਼ ਦਿੱਤਾ ਹੈ। ਉਸ ਤੋਂ ਬਾਅਦ ਕਿਹਾ ਜਲਦ ਤੋਂ ਜਲਦ ਐਕਸ਼ਨ ਲੈਣ ਦੀ ਲੋੜ ਹੈ, ਅੱਠ ਹਫ਼ਤਿਆਂ ਦੇ ਅੰਦਰ ਕੁੱਤਿਆਂ ਲਈ ਸ਼ੈਲਟਰ ਤੇ ਲੋੜੀਂਦੇ ਪ੍ਰਬੰਧ ਕਰੋ।
ਉਸ ਤੋਂ ਬਾਅਦ Supreme Court ਕਹਿੰਦਾ ਹੈ, ਨਸਬੰਦੀ ਹੋਈ ਹੋਵੇ ਜਾਂ ਨਹੀਂ ਹੋਈ ਹੋਵੇ, ਸਮਾਜ ਨੂੰ ਇਹਨਾਂ ਤੋਂ ਸੁਰੱਖਿਆ ਤੇ ਆਜ਼ਾਦੀ ਦੀ ਆਜ਼ਾਦੀ ਮਹਿਸੂਸ ਹੋਣੀ ਚਾਹੀਦੀ ਹੈ। ਉਸ ਤੋਂ ਅੱਗੇ ਕੋਰਟ ਕਹਿੰਦਾ ਹੈ, ਇੱਕ ਵੀ ਅਵਾਰਾ ਕੁੱਤਾ ਗਲੀਆਂ ਸੜਕਾਂ ਉੱਤੇ ਘੁੰਮਦਾ ਨਹੀਂ ਦਿਖਣਾ ਚਾਹੀਦਾ। ਸਖਤੀ ਨਾਲ ਕੋਰਟ ਨੇ ਇਹ ਗੱਲ ਕਹੀ। ਅੱਗੇ ਵੀ ਕਿਹਾ, ਜੋ ਜਾਨਵਰਾਂ ਦੇ ਨਾਲ ਸੰਬੰਧਿਤ ਕਾਨੂੰਨ ਹੈ, ਉਸ ਦੇ ਵਿੱਚ ਇੱਕ ਨਿਯਮ ਹੈ ਕਿ ਤੁਸੀਂ ਕੁੱਤਿਆਂ ਦੀ ਨਸਬੰਦੀ ਕਰਕੇ ਮੁੜ ਕੇ ਉਸੇ ਇਲਾਕੇ ਦੇ ਵਿੱਚ ਛੱਡ ਕੇ ਆਓ। ਕੋਰਟ ਕਹਿੰਦਾ ਹੈ, ਇਹ ਅਜੀਬ ਨਿਯਮ ਹੈ ਅਜਿਹੇ ਕਿ ਕੁੱਤੇ ਨੂੰ ਚੁੱਕੋ, ਨਸਬੰਦੀ ਕਰੋ ਤੇ ਮੁੜ ਕੇ ਉਸੇ ਇਲਾਕੇ ਵਿੱਚ ਛੱਡੋ, ਤੇ ਅਜਿਹੇ ਨਿਯਮਾਂ ਨੂੰ ਭੁੱਲ ਜਾਓ ਅਤੇ ਸੱਚਾਈ ਦਾ ਸਾਹਮਣਾ ਕਰੋ ਜੋ ਇਹ ਕੁੱਤੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇਸ ਤੋਂ ਬਾਅਦ ਕਹਿੰਦਾ ਕੋਰਟ, ਇਸ ਤਰ੍ਹਾਂ ਹੀ ਅਸੀਂ ਬੱਚਿਆਂ ਅਤੇ ਬਜ਼ੁਰਗਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਸਕਦੇ ਹਾਂ, ਇਸ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਹੈ। ਉਸ ਤੋਂ ਬਾਅਦ ਕੋਰਟ ਕੀ ਕਹਿ ਰਿਹਾ? ਇੱਕ ਹਫ਼ਤੇ ਦੇ ਅੰਦਰ ਅੰਦਰ ਹੈਲਪਲਾਈਨ ਬਣਾਓ ਤਾਂ ਜੋ ਕੁੱਤਿਆਂ ਦੇ ਵੱਢਣ ਦੇ ਸਾਰੇ ਕੇਸਾਂ ਦੀ ਤਸਦੀਕ ਕੀਤੀ ਜਾਵੇ ਤੇ ਜਾਣਕਾਰੀ ਦਿੱਤੀ ਜਾ ਸਕੇ, ਇਹਦਾ ਅੰਕੜਾ ਜੁਟਾਇਆ ਜਾ ਸਕੇ। ਐਕਸ਼ਨ ਚਾਰ ਘੰਟਿਆਂ ਦੇ ਅੰਦਰ ਸ਼ੁਰੂ ਕਰੋ। ਜੇਕਰ ਕੋਈ ਵੀ ਜਥੇਬੰਦੀ ਰਾਹ ਦਾ ਰੋੜਾ ਬਣਦੀ ਹੈ ਤਾਂ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰੋ। Supreme Court ਨੇ ਸਿੱਧਾ ਖੁੱਲ੍ਹਾ ਰਸਤਾ ਦੇ ਦਿੱਤਾ ਹੈ। ਉਸ ਤੋਂ ਬਾਅਦ ਕਿਹਾ ਕੋਰਟ ਨੇ, ਗੰਭੀਰ ਸਥਿਤੀ ਨੂੰ ਦੇਖਦਿਆਂ ਹੋਇਆਂ ਕੁੱਤਿਆਂ ਦੇ ਹੱਕ ਵਿੱਚ ਬੋਲਣ ਵਾਲਿਆਂ ਦੀ ਅਰਜ਼ੀ ਜੋ ਆਈ ਸੀ ਕੋਰਟ ਵਿੱਚ, ਉਹ ਅਸੀਂ ਖੜੇ ਪੈਰ ਖਾਰਿਜ ਕਰਦੇ ਹਾਂ। ਕੋਰਟ ਨੇ ਇਸ ਨੂੰ ਖਾਰਿਜ ਕੀਤਾ। ਉਸ ਤੋਂ ਬਾਅਦ ਕਿਹਾ ਕਿ ਜਾਨਵਰਾਂ ਦੇ ਅਧਿਕਾਰਾਂ ਦੀ ਹਾਮੀ ਭਰਦੀਆਂ ਜਥੇਬੰਦੀਆਂ ਮਾਰੇ ਗਏ ਨਾਗਰਿਕਾਂ ਦੀ ਜ਼ਿੰਦਗੀ ਵਾਪਸ ਲਿਆ ਸਕਦੀਆਂ ਨੇ? ਸਭ ਤੋਂ ਸਖਤ ਸਵਾਲ ਪੁੱਛਿਆ ਗਿਆ, ਕਿਸੇ ਕੋਲ ਜਵਾਬ ਨਹੀਂ ਸੀ। ਤਾਂ Supreme Court ਨੇ ਅਵਾਰਾ ਕੁੱਤਿਆਂ ਦੀ ਜੋ ਸਮੱਸਿਆ ਬਣੀ ਹੋਈ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਉਸ ਦੇ ਉੱਪਰ ਇੱਕ ਵੱਡਾ ਫੈਸਲਾ ਦਿੱਤਾ ਹੈ। ਭਾਵੇਂ ਦਿੱਲੀ ਤੇ ਐਨਸੀਆਰ ਬਾਰੇ ਇਹ ਗੱਲ ਦਿੱਤੀ ਹੈ, ਦਿੱਲੀ ਯਾਨੀ ਦਿੱਲੀ ਤੇ ਨੈਸ਼ਨਲ ਕੈਪੀਟਲ ਰੀਜਨ, ਨੋਇਡਾ, ਗੁੜਗਾਂਵ, ਗਾਜ਼ੀਆਬਾਦ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜੇਕਰ Supreme Court ਦੇ ਹੁਕਮਾਂ ਦੀ ਪਾਲਣਾ ਜੋ ਐਮਸੀ ਨੇ ਜਾਂ ਜੋ ਉੱਥੇ ਸੰਬੰਧਿਤ ਮੇਅਰ ਨੇ, ਉਹ ਸਾਰੀਆਂ ਜਥੇਬੰਦੀਆਂ, ਉਹ ਸਾਰੇ ਜੋ ਆਫਿਸ ਨੇ, ਉਸ ਦੀ ਪਾਲਣਾ ਦੀ ਉਹ ਹੁਕਮਾਂ ਦੀ ਪਾਲਣਾ ਕਰਦੇ ਨੇ, ਤਾਂ ਇਸ ਇਲਾਕੇ ਘੱਟੋ ਘੱਟ ਇਹ ਇਲਾਕੇ ਅਵਾਰਾ ਕੁੱਤਿਆਂ ਦੇ ਆਤੰਕ ਤੋਂ ਮੁਕਤ ਹੋ ਜਾਣਗੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨਾਂ ਦੇ ਵਿੱਚ ਯੂਪੀ ਦੇ ਵਿੱਚ ਇੱਕ ਕਬੱਡੀ ਖਿਡਾਰੀ ਸੀ, ਉਸਨੇ ਇੱਕ ਕਤੂਰੇ ਨੂੰ ਨਾਲੀ ਚੋਂ ਕੱਢ ਕੇ ਬਚਾਇਆ। ਉਸ ਕਤੂਰੇ ਦਾ ਨਹੁੰ ਲੱਗਣ ਕਰਕੇ ਉਸ ਨੂੰ ਰੇਬੀਜ਼ ਫੈਲ ਗਿਆ ਤੇ ਉਹ ਇੱਕ ਹੋਣਹਾਰ ਕਬੱਡੀ ਖਿਡਾਰੀ ਮਾਰਿਆ ਗਿਆ ਸੀ। ਕੋਰਟ ਨੇ ਇਸ ਪੂਰਾ ਮਾਮਲਾ ਸੰਗਿਆਨ ਇਸ ਕਰਕੇ ਲਿਆ ਕਿਉਂਕਿ ਦਿੱਲੀ ਦੇ ਇੱਕ ਇਲਾਕੇ ਦੇ ਵਿੱਚ ਇੱਕ ਛੋਟੀ ਬੱਚੀ ਨੂੰ ਕੁੱਤੇ ਨੇ ਵੱਢਿਆ, ਰੇਬੀਜ਼ ਦੇ ਕਾਰਨ ਉਸ ਬੱਚੀ ਦੀ ਮੌਤ ਹੋ ਗਈ। ਤੁਹਾਨੂੰ ਇੱਕ ਅੰਕੜੇ ਤੇ ਹੋਰ ਲੈ ਕੇ ਜਾਂਦੇ ਹਾਂ ਕਿ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਕੁੱਤਿਆਂ ਦੇ ਨਾਲ ਸੰਬੰਧਿਤ, ਜੋ ਅਵਾਰਾ ਕੁੱਤਿਆਂ ਨਾਲ ਸੰਬੰਧਿਤ ਕੇਸ ਨੇ, ਉਹ ਕਿਸ ਤਰ੍ਹਾਂ ਦੇ ਨੇ। ਤਾਂ ਇੱਕ ਇੱਕ ਕਰਕੇ ਉਹ ਵੀ ਤੁਹਾਨੂੰ ਦੱਸ ਦਈਏ, ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਈਏ। ਇਸ ਸਮੇਂ ਭਾਰਤ ਵਿੱਚ ਇੱਕ ਅੰਦਾਜ਼ੇ ਮੁਤਾਬਕ ਛੇ ਕਰੋੜ ਤੋਂ ਵੱਧ ਕੁੱਤੇ ਨੇ, ਅਵਾਰਾ ਕੁੱਤੇ ਗਲੀਆਂ 'ਚ ਘੁੰਮ ਰਹੇ ਨੇ, ਛੇ ਕਰੋੜ ਤੋਂ ਵੱਧ ਉਹਨਾਂ ਦੀ ਜਨਸੰਖਿਆ ਹੈ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਚੌਵੀ 'ਚ ਇੱਕ ਅੰਕੜਾ ਆਇਆ, ਸਾਲ ਦੋ ਹਜ਼ਾਰ ਚੌਵੀ 'ਚ ਕੁੱਤਿਆਂ ਵੱਲੋਂ ਲੋਕਾਂ ਨੂੰ ਵੱਢਣ ਦੇ ਸੈਂਤੀ ਲੱਖ ਤੋਂ ਵੱਧ ਕੇਸ ਸਾਹਮਣੇ ਆਏ। ਸੋਚੋ ਕਿੰਨਾ ਵੱਡਾ ਅੰਕੜਾ ਹੈ। ਸਾਲ ਦੋ ਹਜ਼ਾਰ ਚੌਵੀ 'ਚ ਹੀ ਕੁੱਤਿਆਂ ਵੱਲੋਂ ਵੱਢਣ ਕਾਰਨ ਚੁਰੰਜਾ ਲੋਕਾਂ ਦੀ ਮੌਤ ਹੋ ਗਈ ਸੀ। ਇਹ ਇੱਕ ਬੇਹੱਦ ਡਰਾਉਣ ਵਾਲਾ ਅੰਕੜਾ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਵਿੱਚ ਕੁੱਤਿਆਂ ਵੱਲੋਂ ਵੱਢੇ ਜਾਣ ਦਾ ਮੁਆਵਜ਼ਾ ਵੀ ਦਿੱਤਾ ਗਿਆ ਹੈ। ਇਹ ਤੁਸੀਂ ਜਾ ਕੇ ਪੜ੍ਹ ਲੈਣਾ, ਕੋਰਟ ਨੇ ਤੈਅ ਕੀਤਾ ਕਿੰਨੇ ਇੰਚ ਕੁੱਤੇ ਨੇ ਵੱਢਿਆ, ਉਸ ਤੋਂ ਬਾਅਦ ਉਸਦੇ ਮੁਤਾਬਕ ਤੁਹਾਨੂੰ ਪੈਸੇ ਮਿਲਣਗੇ। ਉਸ ਤੋਂ ਬਾਅਦ ਇੱਕ ਹੋਰ ਡੇਟਾ ਸਾਹਮਣੇ ਆਇਆ ਕਿ ਪੰਜਾਬ ਵਿੱਚ ਇਸ ਸਾਲ ਦੇ ਪਹਿਲੇ ਛੇ ਮਹੀਨਿਆਂ 'ਚ ਬੇਤਹਾਸ਼ਾ ਜੋ ਕੇਸ ਨੇ ਉਹ ਵਧੇ ਨੇ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਦੱਸ ਦਈਏ ਕਿ ਭਾਰਤ ਤੋਂ ਬਾਹਰ ਯੂਰਪ ਦੇ ਕਈ ਮੁਲਕ ਨੇ, ਜਿਵੇਂ ਨੀਦਰਲੈਂਡ ਹੈ, ਨੀਦਰਲੈਂਡ ਦੇ ਵਿੱਚ ਸਰਕਾਰ ਨੇ ਇਸ ਤਰ੍ਹਾਂ ਦੇ ਫੈਸਲੇ ਤਾਂ ਲੈ ਹੀ ਲਏ ਸੀ ਤੇ ਨਾਲ ਹੀ ਕਿਹਾ ਸੀ ਕਿ ਜੋ ਲੋਕ ਪਸ਼ੂ ਪ੍ਰੇਮੀ ਨੇ ਜਾਂ ਅਵਾਰਾ ਕੁੱਤਿਆਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਗਲੀਆਂ ਦੇ ਵਿੱਚ ਫੀਡ ਕਰਨ ਦੀ ਥਾਂ ਤੇ ਆਪਣੇ ਘਰਾਂ ਦੇ ਵਿੱਚ ਰੱਖਣ, ਪਾਲਣ ਤੇ ਉਹਨਾਂ ਨੂੰ ਖਾਣਾ ਖਵਾਉਣ ਤੇ ਇਹ ਯਕੀਨੀ ਬਣਾਉਣ ਕਿ ਇਹ ਲੋਕਾਂ ਦੇ ਲਈ ਖਤਰਾ ਨਾ ਬਣਨ। ਪਰ ਅੱਜ ਦੀ ਜਿਹੜੀ ਸਭ ਤੋਂ ਅਹਿਮ ਗੱਲ ਹੈ, ਪੋਲਿਟਿਕਸ ਛੱਡ ਦਿਓ, ਇੱਧਰ ਉੱਧਰ ਦੀਆਂ ਗੱਲਾਂ ਛੱਡ ਦਿਓ, ਪਰ ਆਮ ਸ਼ਖਸ ਜੋ ਗਲੀਆਂ ਦੇ ਵਿੱਚ ਤੁਰਦਾ ਫਿਰਦਾ, ਪਿੰਡਾਂ ਦੇ ਵਿੱਚ ਰਹਿੰਦਾ ਹੈ, ਉਸ ਦੇ ਲਈ Supreme Court ਨੇ ਇੱਕ ਕਿਰਨ ਦਿਖਾਈ ਹੈ, ਜੋ ਬਾਕੀ ਸੂਬਿਆਂ ਦੇ ਵਿੱਚ ਵੀ ਹੁਣ ਅਰਜ਼ੀਆਂ ਪੈਣਗੀਆਂ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਜਿੰਨੀਆਂ ਵੀ ਐਮਸੀ ਨੇ, ਜਿੰਨੇ ਵੀ ਨਗਰ ਨਿਗਮ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਕੰਮ ਕਰਨਾ ਪੈ ਸਕਦਾ ਹੈ। ਤਾਂ ਇਹ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ।